ਮੰਗ ਕੇ ਇਕੱਠੇ ਕੀਤੇ। हाँ, नहीं नहीं, पैरों के हाथ नहीं लगाना ना, ना ये काम नहीं करना।
ਆ ਕੱਪੜੇ ਆ ਦੇ ਇਹਦੇ ਚ ਪਾ ਲੈ।
ਕੋਈ ਨਹੀਂ ਮਾਤਾ ਜੀ, ਪਾ ਦਿੰਦੇ ਆਪਾਂ, ਰੁਕ ਜਾਓ।
ਪੈਸੇ ਡੇਗਣਾ ਜਾਣ ਵਿਚਾਰੇ ਦੇ।
ਤਾਂ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤਸਵੀਰਾਂ ਇਸ ਸਮੇਂ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਦੇ ਟਿਵਾਣਾ ਰੋਡ ਦੀ ਨਜ਼ਦੀਕ, ਛੋਟਾ ਟਿਵਾਣਾ ਰੋਡ ਜਿਹੜੀ ਆ ਉਸ ਦੇ ਨਜ਼ਦੀਕ ਤੋਂ ਦਿਖਾ ਰਹੇ ਹਾਂ, ਜਿੱਥੇ ਇੱਕ ਇਹ ਨੌਜਵਾਨ ਹੈ, ਪ੍ਰਵਾਸੀ ਹੈ ਔਰ ਇੱਥੇ ਬਹੁਤ ਹੀ ਬੁਰੀ ਹਾਲਤ ਦੇ ਵਿੱਚ ਪਹੁੰਚਿਆ ਸੀ, ਜਿਸ ਨੂੰ ਜਿਹੜਾ ਕੀ ਹੈ
ਆ ਤੌਲੀਏ ਨਾਲੇ ਲੈ ਪਾ ਲੈ ਵਿੱਚ।
ਨਾ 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 ਨਾ, ਹੱਥ ਨਹੀਂ ਲਗਾਉਣਾ।
ਇੱਥੋਂ ਦੇ ਲੋਕਾਂ ਨੇ ਸੰਭਾਲਿਆ ਹੈ। ਤਾਂ ਮਾਮਲਾ ਕੀ ਹੈ ਇਹ ਵੀ ਜਾਣਾਂਗੇ ਔਰ ਵੱਡੀ ਗੱਲ ਦੱਸ ਦਈਏ ਕਿ ਇਹ ਪ੍ਰਵਾਸੀ ਹੈ, ਲਿਖ ਸਕਦਾ ਹੈ ਲੇਕਿਨ ਇਹ ਬੋਲ ਨਹੀਂ ਸਕਦਾ, ਗੂੰਗਾ ਹੈ ਔਰ ਇਹਦੇ ਨਾਲ ਕੀ ਕੁਝ ਵਾਪਰਿਆ
ਥੱਲੇ ਗਿੱਲਾ ਜੇ, ਗਿੱਲਾ ਜੇ ਪਰਲੇ ਪਾਸੇ
ਉਹ ਤੇ ਲੈ
ਉਹ ਵੀ ਦੱਸਦੇ ਆ ਤੁਹਾਨੂੰ।
ਸਾਈਡ ਤੇ ਰੱਖ ਲੈ।
ਦੱਸਦੇ ਆ, ਲਿਖ ਕੇ ਇਹ ਦੱਸਦਾ ਹੈ ਕਿ ਇਸ ਦੇ ਨਾਲ ਲੁੱਟਮਾਰ ਹੋਈ ਹੈ, ਇਸ ਤੋਂ ਮੋਬਾਈਲ ਖੋਹ ਲਿਆ ਗਿਆ ਹੈ। ਤਾਂ ਕੀ ਹੈ ਪੂਰਾ ਮਾਮਲਾ, ਕਿੱਥੇ ਹੋਈ ਹੈ, ਇਹ ਵੀ ਜਿਹੜੀ ਹੈ ਇਹ ਇਹਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਤਸਵੀਰਾਂ 'ਚ ਤੁਹਾਨੂੰ ਦਿਖਾਉਂਦੇ ਹਾਂ, ਕੁਝ ਲਿਖ ਰਿਹਾ, ਬੋਲ ਨਹੀਂ ਸਕਦਾ।
ਇੱਕ ਵਾਰੀ, ਇੱਕ ਵਾਰੀ ਰੁਕ ਜਾ।
ਲਖਨਊ,
भैया मुझे लखनऊ जाना है।
भैया मुझे लखनऊ जाना है, please
ਹੂੰ help, help, हेल्प करें।
please help करें। ਤਾਂ ਇਹ ਕਹਿੰਦਾ ਕਿ ਇਸ ਨੇ ਲਖਨਊ ਜਾਣਾ ਹੈ ਤੇ ਇਹਦੀ ਹੈਲਪ ਕਰੋ। ਹਾਂ
अपने घर का मोबाइल नंबर बताना, मोबाइल नंबर, घर का मोबाइल नंबर है।
ਹੱਥ ਦਿਖਾਈ ਤੇਰਾ ਹੱਥ ਦੇਖੀ ਆ।
हाँ देखो जी।
ਹਾਂ, ਆਪਾਂ ਦਿਖਾ ਨਹੀਂ ਸਕਦੇ ਇਹਦੇ ਚ।
अच्छा, ये बोला पिस्तौल दिखाया, मेरे से लूटपाट हुई।
ਹਾਂ ਹਾਂ, ਕਿੱਥੇ ਕਿੱਥੇ ਹੋਇਆ ਇਹਦੇ ਨਾਲ?
ਇਹ ਲਿਖ ਰਿਹਾ ਜੀ, ਮੈਂ ਦੱਸਣਾ।
ਇਹ ਤੁਸੀਂ ਇੱਥੇ ਲਿਖੋਗੇ ਨਾ, ਉਵੇਂ ਬੋਲੇਗਾ।
ਇਹ ਕਹਿੰਦਾ ਜੀ ਕੱਟਾ ਦਿਖਾਇਆ ਫਾਜ਼ਿਲਕਾ ਮੇ।
ਹਾਂ, ਫਾਜ਼ਿਲਕਾ ਮੇ।
ਹਾਂਜੀ, ਫਾਜ਼ਿਲਕਾ ਮੇ।
ਅੱਛਾ, ਫਾਜ਼ਿਲਕਾ ਮੇ।
ਹਾਂ, ਰੇਲਵੇ ਸਟੇਸ਼ਨ ਕੇ ਕਰੀਬ ਜੀ।
ਅੱਛਾ, ਤੇ ਇੱਥੇ ਕਿਵੇਂ ਇਹ ਪਹੁੰਚਿਆ?
ਹਾਂਜੀ ਹਾਂਜੀ। ਇਹ ਜੀ ਮੈਂ ਘਰ ਬੈਠਾ ਸੀ, ਕੁਲਵਿੰਦਰ ਮੁੰਡਾ ਜੀ, ਮੈਨੂੰ ਨੇ ਫੋਨ ਕਰਿਆ
ਉਹ ਆਪਣੇ ਬੂਹੇ ਅੱਗੇ ਡਿੱਗ
ਹਾਂ
ਵੀ ਆਪਣੀ ਗਲੀ 'ਚ ਕੋਈ ਮੁੰਡਾ ਹੈ ਜੀ, ਉਹਨੂੰ ਸੈਂਸ ਹੈ ਨਹੀਂ ਗੀ,
ਪਿਆ ਜਾ ਤੇ।
ਹਾਂ,
ਉਹਦੀ ਆਪਾਂ ਹੈਲਪ ਕਰਨੀ ਹੈ ਜੀ। ਮੈਂ ਦੇਖਿਆ ਤੇ ਬਿਲਕੁਲ ਸੁੱਧ ਬੁੱਧ ਹੈ ਨਹੀਂ ਸੀ ਇਹਨੂੰ ਜਮਾਂ ਹੀ। ਫਿਰ ਸਾਰੇ ਮੁਹੱਲੇ ਵਾਲੇ ਅਸੀਂ ਇਕੱਠੇ ਹੋਏ, ਇਹਨੂੰ ਪਾਣੀ ਪੂਣੀ ਪਿਲਾਇਆ, ਨਹਿਲਾਇਆ ਜੀ।
ਅੱਛਾ,
ਉਸ ਤੋਂ ਬਾਅਦ ਇਹ ਥੋੜ੍ਹੀ ਜਿਹੀ ਹੋਸ਼ 'ਚ ਆਇਆ। ਜਦੋਂ ਹੋਸ਼ 'ਚ ਆਇਆ ਤੇ ਇਹਨੇ ਲਿਖ ਕੇ ਦੱਸਿਆ ਵੀ ਮੈਨੂੰ ਕੱਟਾ ਦਿਖਾ ਕੇ ਮੇਰਾ ਮੋਬਾਈਲ ਔਰ ਜੋ ਵੀ ਮੇਰੇ ਕੋਲ ਸੀਗਾ ਖੋਹਿਆ, ਉਹਨੇ ਮੈਨੂੰ ਮਾਰਿਆ ਔਰ ਇਹਦਾ ਇੱਕ ਬਾਜੂ ਵੀ ਜਲਿਆ ਹੋਇਆ ਜੀ।
ਹੂੰ, ਅੱਛਾ,
ਸ਼ਾਇਦ ਹੋ ਸਕਦਾ ਕਿਸੇ ਨੇ ਬੰਦੀ ਨਾ ਬਣਾ ਕੇ ਰੱਖਿਆ ਹੋਵੇ ਜਾਂ ਕੁਝ ਵੀ ਹੋ ਸਕਦਾ।
ਹਾਂ
ਹੁਣ ਇਹ ਮੂੰਹ ਨਾਲ ਤਾਂ ਦੱਸ ਨਹੀਂ ਰਿਹਾ ਜੀ।
ਹਾਂ
ਬਾਕੀ ਇਹ ਤੁਸੀਂ ਕਰ ਲਓ ਜੀ।
ਕਾਪੀ ਚੱਕੋ, ਕਾਪੀ ਗਿੱਲੀ ਹੋ ਜਾਣੀ।
ਹਾਂ,
ਉਹ ਕਾਪੀ ਗਿੱਲੀ ਹੋ ਜਾਂਦੀ।
ਪੈਨ ਹੋਰ ਕੁਝ ਲਿਖਣਾ ਉਹਨੇ।
ਪੈਨ ਮੰਗਦਾ।
ਹਾਂਜੀ,
ਆ ਕਾਪੀ ਥੋੜੀ ਗਿੱਲੀ ਨਾ ਹੋ ਜਾਵੇ।
ਅੱਛਾ,
ਲਿਖ ਲੈਣ ਦੋ, ਲਿਖ ਲਓ।
ਚਾਚਾ ਪਿੱਛੋਂ ਇੱਧਰ ਹੋ ਜਾਓ ਤੁਸੀਂ, ਪਿੱਛੇ ਹਵਾ ਹੁਵਾ ਲੱਗਣ ਦਿਓ ਮਾੜੀ ਉਹਨੂੰ।
ਤਾਂ ਤਸਵੀਰਾਂ ਦਿਖਾ ਰਹੇ ਹਾਂ, ਇੱਕ ਸ਼ਖਸ ਹੈਗਾ ਹੈ ਜੋ भैया जी मुझे लखनऊ
ਸਤਿ ਸ਼੍ਰੀ ਅਕਾਲ।
जाना है,
जाना है। घर का एड्रेस लिखना, घर का एड्रेस, एड्रेस लिख।
लखनऊ जाना है।
जाना है।
हाँ, ठीक है। मौसी।
ਅਮੋਸੀ।
मौसी के घर लखनऊ जी। हाँ, ठीक।
ਐਡਰੈਸ ਹੈ ਹੁੰਦਾ ਇਹ।
ਐਡਰੈਸ।
ਐਡਰੈਸ ਦੱਸਦਾ ਪਿਆ ਉਹਦਾ।
ਜਹਾਜ਼।
ਐਡਰੈਸ ਹੈ ਇਹਦਾ ਅਮੋਸੀ। ਹਾਂ, ਜਹਾਨਾਬਾਦ।
ਨਾਦਰਗੰਜ।
ਲਖਨਊ ਇਹ ਐਡਰੈਸ।
ਦਿਵਿਆ ਪ੍ਰਯਾਗ।
ਦਿਵਿਆ ਪ੍ਰਯਾਗ ਨਹੀਂ?
ਹਾਂ, ਦਿਵਿਆ ਪ੍ਰਯਾਗ।
ਦਿਵਿਆ ਪ੍ਰਯਾਗ, ਹਾਂ।
ਦਿਵਿਆ ਪ੍ਰਯਾਗ ਲਖਨਊ, ਠੀਕ ਹੈ। ਤਾਂ ਇਹ ਨੌਜਵਾਨ ਹੈ।
ਇਹ ਮੇਰੇ ਨਹੀਂ ਹੈ, ਮੇਰੇ ਨਹੀਂ, ਤੇਰੇ।
ਅੱਛਾ ਬਈ, ਇਹ ਕੀ ਲਿਖਦਾ ਕੀ ਹੈ? ਮਤਲਬ ਕਿ ਇਹਦੇ ਨਾਲ ਫਾਜ਼ਿਲਕਾ, ਲਾਧੂਕਾ ਫਾਜ਼ਿਲਕਾ?
ਹਾਂਜੀ, ਲਾਧੂਕਾ ਫਾਜ਼ਿਲਕਾ ਜੀ।
ਅੱਛਾ, ਉੱਥੇ ਇਹਦੇ ਨਾਲ ਕੁੱਟਮਾਰ ਹੋਈ ਹੈ।
ਕੁੱਟਮਾਰ ਇਹਨੇ ਲਿਖਿਆ ਜੀ, ਕੱਟਾ ਦਿਖਾਇਆ ਫਾਜ਼ਿਲਕਾ ਮੇ।
ਹਾਂ। ਅੱਛਾ, ਲੂਟ ਪੱਟ ਗਈ।
ਹੋਈ ਹੈ ਲਾਧੂਕਾ ਸਟੇਸ਼ਨ ਤੇ ਜੀ।
ਲਾਧੂਕਾ ਸਟੇਸ਼ਨ ਤੇ।
ਲਾਧੂਕਾ ਸਟੇਸ਼ਨ ਤੋਂ ਚੱਲਿਆ ਜੀ, ਫਾਜ਼ਿਲਕਾ ਦੇ ਰਾਸਤੇ 'ਚ ਕੱਟਾ ਦਿਖਾਇਆ ਇਹਨੂੰ। ਕੁੱਟਮਾਰ ਹੋਈ ਹੈ, ਇਹਦੀ ਬਾਂਹ ਵੀ ਜਲੀ ਹੋਈ ਹੈ ਥੋੜੀ ਜ਼ਿਆਦਾ।
ਹਾਂ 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 ਇਹਨੂੰ ਮੈਨੂੰ ਤਾਂ ਐਂ ਲੱਗਦਾ ਜਿਵੇਂ ਕਿਸੇ ਨੇ ਇਹਦਾ ਨਾਮ ਇੱਥੋਂ ਮਿਟਾਉਣ ਦੀ ਕੋਸ਼ਿਸ਼ ਕੀਤੀ ਹੈ, ਵੀ ਇਹਨੂੰ ਬੰਦੀ ਬੁੰਦੀ ਬਣਾ ਕੇ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਇਹ ਨਿਕਲ ਕੇ ਆ ਗਿਆ।
ਕੁੱਟਿਆ ਮਾਰਿਆ।
ਤਾਂ ਬਿਲਕੁਲ ਸ਼ੁਰੂਆਤੀ ਤੌਰ ਤੇ ਐਂ ਲੱਗਦਾ ਹੈ ਕਿ ਜਿੱਦਾਂ ਇਹਨੂੰ ਕਿਸੇ ਨੇ ਬੰਦੀ ਬਣਾਇਆ ਹੋਵੇ। ਇਸ ਦਾ ਇੱਥੇ ਨਾਮ ਲਿਖਿਆ ਸੀ ਜਿਸ ਨੂੰ ਸਾੜਿਆ ਗਿਆ। ਦੱਸਦਾ ਹੈ ਕਿ ਇਸ ਨੂੰ ਕੁੱਟਿਆ ਮਾਰਿਆ ਗਿਆ, ਪਿਸਤੌਲ ਦਿਖਾਈ ਗਈ, ਇਸ਼ਾਰਿਆਂ ਨਾਲ ਦੱਸ ਰਿਹਾ ਹੈ। ਤਾਂ ਇਹ ਹਾਲਾਤ ਪੰਜਾਬ ਦੇ ਆ, ਬਿਹਾਰ ਦੇ ਨਹੀਂ। ਪੰਜਾਬ ਦੇ ਹਾਲਾਤ ਦੀ ਗੱਲ ਕਰ ਰਹੇ ਹਾਂ ਅਸੀਂ। ਇਹ ਬਾਹਰ ਦਾ ਹੈ, ਲਖਨਊ ਯੂਪੀ ਦਾ ਹੈ ਔਰ ਕਹਿੰਦਾ ਹੈ, ਜਿਸ ਤਰ੍ਹਾਂ ਦੱਸ ਰਿਹਾ ਹੈ ਕਿ ਇਹਦੇ ਨਾਲ ਜਿਹੜਾ ਹੈਗਾ ਜੋ ਕੁਝ ਹੋਇਆ ਵਾਪਰਿਆ ਜੋ ਉਹ ਲਿਖ ਕੇ ਦੱਸ ਰਿਹਾ। ਵੱਡੀ ਗੱਲ ਇਹ ਹੈ ਕਿ ਇਹ ਸ਼ਖਸ ਬੋਲ ਨਹੀਂ ਸਕਦਾ ਕੁਝ ਔਰ ਇਹੋ ਜਿਹੇ ਬੰਦੇ ਦੇ ਨਾਲ ਦੇਖੋ ਕਿੱਦਾਂ ਦਾ ਸਲੂਕ ਹੋ ਰਿਹਾ। ਇਸ ਦਾ ਨਾਮ ਜਿਸ ਤਰੀਕੇ ਦੇ ਨਾਲ ਮਿਟਾਇਆ ਗਿਆ, ਹੱਥ ਤੇ ਲਿਖਿਆ ਹੋਇਆ ਸੀ, ਉਥੋਂ ਤਾਂ ਜਿਹੜਾ ਇਹੀ ਲੱਗਦਾ ਹੈ ਕਿ ਸ਼ਾਇਦ ਜਿਹੜਾ ਹੈਗਾ ਇਹ ਇਸ ਨੂੰ ਬੰਦੀ ਬਣਾਉਣ ਦੀ ਜਿਹੜੀ ਹੈਗੀ ਆ ਉਹ ਕੋਸ਼ਿਸ਼ ਕੀਤੀ ਗਈ ਹੈ।
ਤਾਂ ਹਾਲਾਤ ਜਿਹੜੇ ਆ ਉਹ ਤੁਹਾਨੂੰ ਦਿਖਾ ਰਹੇ ਆ। ਇਹ ਸਾਡੇ ਪੰਜਾਬ ਦੇ ਹਾਲਾਤ ਹੋਏ ਪਏ ਆ, ਕਿਸ ਤਰ੍ਹਾਂ ਦੇ ਨਾਲ ਇੱਕ ਨੌਜਵਾਨ ਹੈ, ਬੋਲ ਨਹੀਂ ਸਕਦਾ, ਤਾਂ ਉਸ ਦੇ ਨਾਲ ਸਲੂਕ ਹੋਇਆ ਦੱਸਦਾ ਹੈ। ਗਲੀ ਵਾਲੇ ਇਹ ਇੱਥੇ ਮੌਜੂਦ ਹੈ, ਇਹ ਦੱਸਦੇ ਆ ਕਿ ਇਹਨਾਂ ਨੇ ਇਸ ਨੂੰ ਜਿਹੜਾ ਹੈਗਾ ਸੰਭਾਲਿਆ, ਇਸ ਨੂੰ ਨੁਹਾਇਆ, ਕੱਪੜੇ ਕੁਪੜੇ ਜਿਹੜੇ ਇਸ ਦੇ ਪਾਏ ਆ, ਤਾਂ ਥੋੜੀ ਜਿਹੀ ਨੂੰ ਹੋਸ਼ ਆਈ ਹੈ। ਤੇ ਇਹ ਦੱਸ ਰਿਹਾ, ਲਿਖ ਕੇ ਦੱਸ ਰਿਹਾ ਕਿ ਲਖਨਊ, ਪ੍ਰਯਾਗਰਾਜ ਲਖਨਊ ਇਹ ਰਹਿਣ ਵਾਲਾ ਉੱਥੋਂ ਦਾ, ਆਪਦਾ ਐਡਰੈਸ ਲਿਖ ਰਿਹਾ। ਤਾਂ ਹੁਣ ਪ੍ਰਯਾਗਰਾਜ ਲਖਨਊ ਦਾ ਤਾਂ ਬੜਾ ਦੂਰ ਦਾ ਕੰਮ ਹੋ ਗਿਆ। ਤਾਂ ਕੋਸ਼ਿਸ਼
ਭੇਜਿਆ ਇੱਕ।
ਤਾਂ ਕੋਸ਼ਿਸ਼ ਜਿਹੜੀ ਆ ਕਰਦੇ ਆ, ਇਹਦਾ ਕੋਈ ਹੱਲ ਕੱਢਦੇ ਆ, ਕਿਵੇਂ ਨਿਕਲਦਾ ਹੈ।
ਬੈਠਾ ਸੀ ਆਪਦੇ, ਸਾਡੇ ਮੁਹੱਲਾ ਨਿਵਾਸੀ ਇੱਥੇ ਇਕੱਠੇ ਸੀਗੇ ਜੀ, ਮੈਨੂੰ ਉਹਨਾਂ ਨੂੰ ਫੋਨ ਕੀਤਾ।
ਕੰਮ ਕੁਮ ਤਾਂ ਨਹੀਂ ਕਰਦਾ ਮਨਪ੍ਰੀਤ।
ਇੱਕ ਮੁੰਡਾ ਆਇਆ।
ਹੋਰ ਖਾਲਸਾ ਜੀ, ਕੀ ਹਾਲ ਹੈ ਮਹਾਰਾਜ?
ਸੱਟਾਂ ਵੱਜੀਆਂ ਵੀ।
ਨਹੀਂ ਨਹੀਂ, ਇਹ ਲਾਧੂਕਾ ਤੋਂ ਆਇਆ। ਮਨਪ੍ਰੀਤ,
ਨਾਮ ਨਹੀਂ ਪਤਾ ਕਿੰਨਾ ਹੋਟਲ ਦੱਸਦਾ ਹੈ।
ਕਿੱਦਾਂ ਦੇ ਹਾਲਾਤ ਹੈ ਯਾਰ ਇਹ ਆਪਾਂ ਜਿਹੜੇ ਵੇਖਦੇ ਪਏ ਆ ਇਸ ਸਮੇਂ ਦੇ?
ਵੀਰ ਜੀ, ਬਹੁਤ ਹੀ ਮਾੜੇ, ਬੱਤਰ ਤੋਂ ਬੱਤਰ ਹੋ ਚੁੱਕਿਆ। ਜਿਸ ਹਿਸਾਬ ਨਾਲ ਮੁੰਡਾ ਦੱਸ ਰਿਹਾ ਵੀ ਕੱਟਾ ਉਸ ਦੇ ਕੋਲ ਸੀਗਾ, ਵੇਖੋ ਕੁਝ ਵੀ ਕਰ ਸਕਦੇ ਸੀ। ਬੰਦਾ ਇਸ ਵੇਲੇ ਇੰਨਾ ਕੁ ਡਰਿਆ ਹੋਇਆ, ਉਹਨੂੰ ਜਿਹੜਾ ਬੰਦੀ ਬਣਾਈ ਰੱਖਿਆ ਤੇ ਹਾਲਾਤ।
ਜੇ ਹਿਸਾਬ ਤੇ ਉਹਦਾ ਨਾਮ ਜਿਹੜਾ ਮਟਾਉਣ ਦੀ ਕੋਸ਼ਿਸ਼ ਕੀਤੀ ਗਈ, ਇਹੀ ਲੱਗਦਾ ਹੈ ਵੀ ਕਿਸੇ ਨੇ ਬੰਦੀ ਬੁੰਦੀ ਬਣਾ ਕੇ ਰੱਖਣ ਦੀ ਕੋਸ਼ਿਸ਼।
ਬੰਦੀ ਬਣਾ ਕੇ ਰੱਖੇ। ਮੈਨੂੰ ਇੱਥੋਂ ਫੋਨ ਕੀਤਾ
ਯਾਰ, ਇਹ ਪੰਜਾਬ ਦੇ ਹਾਲਾਤ ਹੈ ਮਨਪ੍ਰੀਤ ਜੀ।
ਇਹ ਪੰਜਾਬ ਦੇ ਹਾਲਾਤ ਆ, ਪਰ ਇਸ ਵੇਲੇ ਬਿਹਾਰ ਬੰਦ ਹੈ। ਮੇਰਾ ਖਿਆਲ ਹੈ ਵੀ ਅਸੀਂ ਪਟਨਾ ਸਾਹਿਬ ਜਾਈਦਾ, ਉੱਥੇ ਹਾਲਾਤ ਹੁਣ ਸੁਧਰੇ ਆ, ਪਰ ਇੱਥੋਂ ਮਾੜੇ ਹੁੰਦੇ ਯਾਰ।
ਮਾੜੀ ਗੱਲ।
ਮੈਨੂੰ ਮਹੱਲੇ ਵਾਲਿਆਂ ਫੋਨ ਕੀਤਾ, ਮੈਂ ਇੱਥੇ ਆਇਆ, ਮੈਨੂੰ ਉਹਦੇ ਪ੍ਰਧਾਨ ਜੀ ਇੱਕ ਮਿੰਟ ਆਓ ਆ ਵੇਖੋ। ਆ ਕੇ ਵੇਖਿਆ ਤੇ ਬਹੁਤ ਹੀ ਮਨ ਨੂੰ ਠੇਸ ਵੀ ਸਾਡੇ ਵੇਖੋ ਇੱਥੇ ਇਕੱਠ ਕਿੰਨਾ ਹੈ। ਭੈਣ ਜੀ, ਆਂਟੀ ਜੀ ਦੱਸ ਰਹੇ, ਭੈਣ ਜੀ ਹਰੀ, ਇਹਨਾਂ ਨੇ ਨਵਾਇਆ, ਕੱਪੜੇ ਬਦਲੇ, ਸਾਰਾ ਕੁਝ ਵੀ ਬੰਦਾ ਵੀ ਇਹਨਾਂ ਸੰਭਾਲਿਆ ਸਾਰਾ ਉਹਨਾਂ ਨੇ।
ਤਾਂ ਕਿੱਦਾਂ ਦੇ ਹਾਲਾਤ ਹੈ ਉਹ ਤੁਹਾਨੂੰ ਦਿਖਾ ਰਹੇ ਆ ਤਸਵੀਰਾਂ 'ਚ ਇੱਥੇ।
ਬਹੁਤ ਮਾੜੇ ਜੀ ਪੰਜਾਬ ਦੇ।
ਕਿਸ ਤਰ੍ਹਾਂ ਦੇ ਹਾਲਾਤ ਮਾੜੇ ਹੋਏ ਪਏ ਆ ਕਿੰਨੇ। ਤਾਂ ਇਹ ਪ੍ਰਵਾਸੀ ਹੈ, ਨਾਮ ਨਹੀਂ ਇਹਨੇ ਦੱਸਿਆ ਆਪਦਾ? ਅੱਛਾ, ਪੁੱਛਿਆ ਜੇ ਮਾੜਾ ਜਿਹਾ ਨਾਮ ਲਿਖੇਗਾ।
आपका नाम क्या है? नाम, तेरा नाम क्या है? ये लिख, लिख, इधर लिख।
ਨਾਮ ਤੇ ਲਿਖਾ ਉਹਦਾ।
नाम लिख, तेरा नाम, तेरा। अमित।
ਅਮਿਤ।
अमित, ये क्या लिखा है?
ਅਮਿਤ ਸਿੰਘ।
अमित सिंह, अच्छा, सिंह, अमित सिंह, अमित। उम्र कितनी, एज कितनी, एज 25, 25।
25। ਅਮਿਤ ਸਿੰਘ।
ਪਿਤਾ ਦਾ ਨਾਮ ਵੀ ਪੁੱਛ ਲਓ, ਸਾਰਾ ਕੋਈ ਲਿਖਾਈ
पिता का नाम क्या है? पिता का नाम, father name, father name English में लिख।
ਰਾਮ ਸ਼ੰਕਰ।
Amit Kumar son of Ram Shankar Singh. Amit Kumar, Amit Singh, Amit Singh son of Ram Shankar Singh. ਇਹ ਹੈਗਾ ਪ੍ਰਯਾਗਰਾਜ ਲਖਨਊ।
ਤੇ ਉੱਥੋਂ ਦਾ ਇਹ ਰਹਿਣ ਵਾਲਾ ਹੈ, ਦੱਸਦਾ ਆਪਦਾ ਐਡਰੈਸ ਲਿਖ ਕੇ ਦੱਸਦਾ ਹੈ। ਤਾਂ ਫਿਲਹਾਲ ਤਾਂ ਜਿਹੜਾ ਹੈਗਾ ਇਸ ਨੂੰ ਇੱਥੇ ਆਪਣੇ ਹੀ ਲੋਕਾਂ ਨੇ ਸੰਭਾਲ ਲਿਆ ਜਾਂ ਕਹਿ ਲਈਏ ਬਚਾ ਲਿਆ, ਪਰ ਹੁਣ ਅੱਗੇ ਕੀ, ਇਹ ਵੀ ਇੱਕ ਵੱਡਾ ਸਵਾਲ ਹੈ। ਇਸ ਨੂੰ ਥਾਣੇ ਦਈਏ, ਉੱਥੇ ਪ੍ਰਯਾਗਰਾਜ ਕੰਟੈਕਟ ਕਰਨਗੇ।
ਇਹਨੂੰ ਨਾ ਸਿਵਲ ਹਸਪੀਟਲ ਲੈ ਕੇ ਲਿਜਾਇਆ ਜਾਏ, ਇਹਦਾ ਟ੍ਰੀਟਮੈਂਟ ਕਰਾਇਆ ਜਾਏ। ਉਸ ਤੋਂ ਬਾਅਦ ਇਹਦੀ ਜਿੰਨੀ ਚਿਰ ਹਾਲਤ ਸਥਿਰ ਨਹੀਂ ਹੁੰਦੀ, ਉਨੀ ਚਿਰ ਇਹਨੂੰ ਪੂਰੇ ਪੁੱਛ ਗਿੱਛ ਕਰਕੇ ਇਹਨੂੰ ਭੇਜਿਆ ਜਾਏ ਜਿੱਥੇ।
ਸਰ, ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ?
ਨਹੀਂ, ਪ੍ਰਸ਼ਾਸਨ ਨਾਲ ਮੇਰੀ ਐਸਐਚਓ ਸਾਹਿਬ ਨਾਲ ਗੱਲ ਹੋਈ ਸੀ ਸਿਟੀ JALALABAD 'ਚ।
ਕੀ ਕਹਿੰਦੇ?
ਉਹਨਾਂ ਨੇ ਮਨੁੱਖਤਾ ਦੀ ਸੇਵਾ ਵਾਲਿਆਂ ਨੇ ਭੇਜਿਆ ਜੀ ਇੱਥੇ, ਤੇ ਤਨੇਜਾ ਜੀ ਆਏ ਨੇ ਤੇ ਤੁਹਾਡੀ ਮਦਦ ਨਾਲ ਇਹਨਾਂ ਨੂੰ ਆਪਾਂ ਘਰ ਤੱਕ ਪਹੁੰਚਾਈਏ। ਮੇਰੀ ਤੇ ਇਹ ਰਿਕੁਐਸਟ ਹੈ ਤੁਹਾਨੂੰ ਸਾਰਿਆਂ ਨੂੰ, ਪ੍ਰਸ਼ਾਸਨ ਨੂੰ ਵੀ ਰਿਕੁਐਸਟ ਹੈ।
ਤਾਂ ਬਿਲਕੁਲ ਜਿਹੜਾ ਹੈਗਾ ਇਸ ਨੂੰ ਘਰ ਪਹੁੰਚਾਉਣਾ ਬਣਦਾ ਹੈ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਇਸ ਦੀਆਂ ਤਸਵੀਰਾਂ ਦੇਖ ਲਓ, ਗਰੁੱਪਾਂ 'ਚ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਹੈਗਾ ਸ਼ਾਇਦ ਇਸ ਦੀ ਵੀਡੀਓ ਜਿਹੜੀ ਹੈ ਇਹ ਇਸ ਦੇ ਘਰ ਪ੍ਰਯਾਗਰਾਜ ਯੂਪੀ ਤਾਈਂ, ਲਖਨਊ ਤਾਈਂ ਜਿਹੜਾ ਕੀ ਹੈ ਪਹੁੰਚ ਜਾਵੇ। ਇਹ ਲਿਖ ਕੇ ਦੱਸਦਾ ਹੈ ਕਿ ਇਸ ਨੂੰ ਕੱਟਾ ਦਿਖਾਇਆ ਗਿਆ, ਇਸ ਦੇ ਨਾਲ ਕੁੱਟਮਾਰ ਕੀਤੀ ਗਈ। ਹਾਲਾਂਕਿ ਲੁੱਟ ਖੋਹ ਹੋਈ ਹੈ ਜਾਂ ਨਹੀਂ ਹੋਈ, ਇਸ ਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ, ਲੇਕਿਨ ਜੋ ਇਹ ਦੱਸ ਰਿਹਾ ਹੈ ਸ਼ਾਇਦ ਇਸ ਨੂੰ ਬੰਦੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਸ਼ਾਇਦ ਜਿਹੜਾ ਹੈਗਾ ਇਹ ਸਾਰੇ ਕਿਆਸ ਨੇ, ਕਿਉਂਕਿ ਇਹ ਬੋਲ ਨਹੀਂ ਸਕਦਾ, ਲਿਖ ਕੇ ਹੀ ਦੱਸ ਸਕਦਾ ਹੈ। ਅਮਿਤ ਸਿੰਘ ਆਪਦਾ ਨਾਮ ਦੱਸਦਾ ਇਹ, ਔਰ ਜਿਸ ਹਿਸਾਬ ਦੇ ਨਾਲ ਇਸ ਦੇ ਹੱਥ ਦੇ ਉੱਤੇ ਜਿਹੜਾ ਪੋਰਸ਼ਨ ਜਲਾਇਆ ਗਿਆ, ਉਸ ਤੋਂ ਇਹ ਲੱਗਦਾ ਕਿ ਇਸ ਦਾ ਨਾਮ ਜਿਹੜਾ ਹੈਗਾ ਹੱਥ ਤੇ ਲਿਖਿਆ ਹੋਇਆ ਸੀ, ਕਿਉਂਕਿ ਇਹ ਬੋਲ ਨਹੀਂ ਸਕਦਾ। ਇਸ ਦੇ ਮਾਪੇ ਨੇ ਨਾਮ ਸ਼ਾਇਦ ਮਮ ਡੈਡ।
ਉਧਰ ਪੂਨਮ ਦੀਦੀ ਦਾ ਨਾਮ ਲਿਖਿਆ ਹੈ। ਪੂਨਮ ਦੀਦੀ।
ਹਾਂ, ਪੂਨਮ ਦੀਦੀ।
ਤੇ ਉਧਰ ਆਦਾ ਨਾਮ ਲਿਖਿਆ ਹੋਣਾ, ਹੋ ਸਕਦਾ।
ਹਾਂ, ਲਿਖਿਆ ਹੋਣਾ ਹੈ। ਉਹੀ ਨਾ ਵੀ ਜਿਹੜੇ ਬੰਦਿਆਂ ਨੇ ਇਹਨੂੰ ਬੰਦੀ ਬਣਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਨਾਮ ਜਿਹੜਾ ਹੈਗਾ ਇਹਦਾ ਮਿਟਾ ਦਿੱਤਾ ਕਿ ਕਿਸੇ ਨੂੰ ਪਤਾ ਨਾ ਲੱਗੇ, ਪਹਿਚਾਣ ਨਾ ਇਹਦੀ ਹੋਵੇ, ਕਿਉਂਕਿ ਬੋਲ ਨਹੀਂ ਸਕਦਾ। ਤਾਂ ਇਹ ਹਾਲਾਤ ਸਾਡੇ ਇੱਥੇ ਪੰਜਾਬ ਦੇ ਬਣੇ ਪਏ ਆ, ਪੰਜਾਬ ਦੇ ਹਾਲਾਤ ਹੈ।
ਲਾਧੂਕਾ ਹੋਟਲ ਰੇਲਵੇ ਸਟੇਸ਼ਨ ਦੇ ਨੇੜੇ।
ਉਦੋਂ ਗੈਸਟ ਹਾਊਸ ਕਿਤੇ ਰੁਕਿਆ ਹੋਣਾ ਵਿਚਾਰਾ। ਤਾਂ ਫਿਲਹਾਲ ਕੋਸ਼ਿਸ਼ ਕਰਦੇ ਆ, ਦੇਖਦੇ ਆ ਹੁਣ ਇਹਦਾ ਅੱਗੇ ਕੀ ਕਰਨਾ ਹੈ। ਪੁਲਿਸ ਦੇ ਹਵਾਲੇ ਕਰਦੇ ਆ, ਕਿਉਂਕਿ ਪੁਲਿਸ ਦੀ ਡਿਊਟੀ ਬਣਦੀ ਹੈ ਪ੍ਰਸ਼ਾਸਨ ਦੀ, ਇਸ ਦੇ ਸੰਬੰਧਿਤ ਥਾਣਾ ਜਿਹੜਾ ਇਹ ਦੱਸਦਾ ਉੱਥੇ ਕੰਟੈਕਟ ਕੀਤਾ ਜਾਵੇ, ਕਿਉਂਕਿ ਜੇ ਇਹ ਉੱਥੋਂ ਗੁੰਮ ਹੋਇਆ ਤੇ ਇਹਦੀ ਗੁੰਮਸ਼ੁਦਾ ਦੀ ਉੱਥੇ ਰਿਪੋਰਟ ਹੋਏਗੀ, ਫੋਟੋ ਹੋਏਗੀ। ਤਾਂ ਇਹ ਪੁਲਿਸ ਪ੍ਰਸ਼ਾਸਨ ਦੀ ਡਿਊਟੀ ਬਣਦੀ ਹੈ। ਕਰਦੇ ਆ ਪੁਲਿਸ ਪ੍ਰਸ਼ਾਸਨ ਨਾਲ ਵਾਰਤਾਲਾਪ ਤੇ ਇਹਨੂੰ ਭੇਜਦੇ ਆ ਹਸਪੀਟਲ, ਉਸ ਤੋਂ ਬਾਅਦ ਪੁਲਿਸ ਦੇ ਹਵਾਲੇ ਕਰਦੇ ਆ। ਤਾਂ ਹਾਲਾਤ ਵੇਖੇ ਹੈ, ਪ੍ਰਵਾਸੀ ਹੈ ਵਿਚਾਰਾ, ਬੋਲ ਨਹੀਂ ਸਕਦਾ, ਕਿੱਡੀ ਮਜਬੂਰੀ ਹੈ।
अमित, सीधा देख बेटे, सीधा देख, सीधा सीधा देख। ਬੁਖਾਰ ਹੀ ਬੜਾ ਆਇਆ ਭਾਈ। ਬੁਖਾਰ ਆਇਆ।
ਹਾਂ, ਪਹਿਲਾਂ ਕਹਿੰਦੇ ਹਸਪੀਟਲ ਲੈ ਜਾਓ।
ਭੱਜਾ ਭੁੱਜਿਆ ਹੋਣਾ ਨਾ ਉੱਥੇ, ਇਹਨੂੰ ਹਸਪਤਾਲ ਪਹਿਲਾਂ ਲਿਜਾਈਏ ਪਹਿਲਾਂ, ਮੈਂ ਕਹਿੰਦਾ ਪਹਿਲਾਂ।
ਇਲਾਜ ਦੀ ਲੋੜ ਆ ਬਾਕੀ।
ਹਾਂ, ਪਹਿਲਾਂ ਟ੍ਰੀਟਮੈਂਟ ਚਾਹੀਦਾ, ਉਸ ਤੋਂ ਬਾਅਦ ਜਦੋਂ ਬਚ ਗਿਆ ਬਸ ਬਾਕੀ ਸਾਰਾ ਕੰਮ ਹੋ ਜਾਏਗਾ, ਕੋਈ ਦਿੱਕਤ ਨਹੀਂ।
ਬਾਕੀ ਸਟੇਬਲ ਹੈ ਜੀ, ਬਾਕੀ ਨੂੰ ਇਲਾਜ ਦੀ ਲੋੜ ਹੈ। ਇਲਾਜ ਤੋਂ ਬਾਅਦ ਇਹਨੂੰ ਕੋਸ਼ਿਸ਼ ਇਹ ਕਰਾਂਗੇ ਆਪਾਂ ਜਲਦੀ ਜਲਦੀ ਇਹਨੂੰ ਘਰ ਪਹੁੰਚਾਈਏ।
ਚੱਪਲ ਪਹਿਨ ਲੈ, ਉੱਠ ਜਾ।
चल उठ, उठ अमित, चले, चल उठ, चल उठ, उठ। चप्पल डाल, चप्पल डाल।
ਗੱਡੀ ਵਗੈਰਾ ਹੈਗੀ?
ਮੈਨੂੰ ਲੱਗਦਾ ਤੇ ਬੁਖਾਰ ਹੈ ਤਾਂ ਸੁਸਤ ਵੀ ਹੈਗਾ, ਕਿਉਂਕਿ ਬੁਖਾਰ ਹੈਗਾ ਨਾ ਇਸ ਲਈ ਸੁਸਤ ਹੈਗਾ।
ਉਹ ਹੈ ਨਾ, ਥੋੜੀ ਕਮੀ ਮਹਿਸੂਸ ਕਰ।
ਨਾਲ ਕੋਈ ਆਓ ਯਾਰ, ਆਪਾਂ ਗੱਡੀ ਕਰੀਏ।
ਕੱਪੜੇ ਫੜਾਇਆ।